ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਤੁਹਾਡਾ ਨਵੇਂ ਬਲੌਗ ਵਿੱਚ ਸਵਾਗਤ ਆ। ਸੋ ਆਪਾਂ ਅੱਜ ਵੀ ਬਹੁਤ ਬਹੁਤ ਤਾਂ ਨਹੀਂ ਕਹਿ ਸਕਦੇ, ਥੋੜੇ ਮੋਟੇ ਕੰਮ ਕਰਨੇ ਆ ਤੇ ਆਪਾਂ ਥਾਂ ਬਣਾ ਰਹੇ ਆ ਅੱਜ ਨਵੀਂ ਕੋਈ ਹੋਰ ਸਬਜ਼ੀ ਲਾਉਣ ਵਾਸਤੇ ਤੇ ਉਸ ਦੇ ਵਾਸਤੇ ਥਾਂ ਬਣਾ ਰਹੇ ਆ। ਤੇ ਪਹਿਲਾਂ ਰੂੜੀ ਪਾਈ ਸੀ, ਰੂੜੀ ਖਿਲਾਰਨ ਲੱਗੇ ਆ ਹੁਣ ਤੇ ਥਾਂ ਥੂ ਬਣਾ ਕੇ ਆਪਾਂ ਮਿਲਦੇ ਆ ਬਲੌਗ ਦੇ ਵਿੱਚ ਹੀ। ਆਪਾਂ ਸਾਰੇ ਕੰਮ ਤੁਹਾਨੂੰ ਦਿਖਾਉਂਦੇ ਕਿੱਦਾਂ ਕਰਦੇ ਆ, ਕਿੱਦਾਂ ਨਹੀਂ ਕਰਦੇ। ਸੋ ਮਿਲਦੇ ਆ ਬਲੌਗ ਦੇ ਵਿੱਚ। ਤਾਂ ਹਾਂਜੀ ਦੋਸਤੋ, ਆਪਾਂ ਅੱਜ ਰੂੜੀ ਖਿਲਾਰ ਰਹੇ ਹਾਂ, ਦੇਸੀ ਖਾਦ ਜਿਹਨੂੰ ਕਹਿ ਸਕਦੇ ਹਾਂ ਆਪਾਂ। ਇਸ ਦੇ ਵਿੱਚ ਆਪਾਂ ਸਬਜ਼ੀ ਲਾਉਣੀ ਉਹ ਤੁਹਾਨੂੰ ਦੱਸਾਂਗੇ ਵਲੌਗ ਦੇ ਵਿੱਚ ਕਿਹੜੀ ਲਾਉਣੀ ਆ, ਲਾਉਣ ਲੱਗੇ ਦੱਸਾਂਗੇ ਕਿਹੜੀ ਲਾਵਾਂਗੇ। ਸੋ ਆਪਾਂ ਵੀਰ ਨਾਲ ਵਿਚਾਰ ਕਰਦੇ ਹਾਂ ਇਹ ਆਪਾਂ ਨੂੰ ਖਾਦ ਪਾਉਣ ਦਾ ਕੀ ਬੈਨੀਫਿਟ ਹੋ ਸਕਦਾ ਆਪਾਂ ਨੂੰ।
ਇਹਦੇ ਵਿੱਚ ਜੀ ਬੈਨੀਫਿਟ ਹੀ ਆ, ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਵੱਧਦੀ ਇਹਦੇ ਨਾਲ।
ਹਾਂਜੀ।
ਸ਼ੁਰੂ ਤੋਂ ਆਪਣੇ ਪੁਰਾਣੇ ਬਜ਼ੁਰਗ ਜਿਹੜੇ ਖੇਤੀ ਕਰਦੇ ਆਉਂਦੇ, ਉਦੋਂ ਕਿਹੜੀਆਂ ਖਾਦਾਂ ਸੀ, ਕੋਈ ਯੂਰੀਆ, ਕੋਈ DAP, ਇਹੀ ਚੀਜ਼ਾਂ ਵਰਤਦੇ ਸੀ ਦੇਸੀ। ਤੇ ਆਪਾਂ ਜਿਵੇਂ ਗੋਭੀ ਲਾਈ ਆ, ਗੰਢੇ ਲਾਏ ਆ, ਜ਼ਿਆਦਾਤਰ ਰੂੜੀ ਵਰਤੀ ਉਹਦੇ ਵਿੱਚ ਵੀ, ਕਿਉਂਕਿ ਕੋਸ਼ਿਸ਼ ਇਹੀ ਆ ਵੀ ਥੋੜ੍ਹੇ ਤੋਂ ਹੌਲੀ ਹੌਲੀ ਜਿੰਨੀ ਆਪਣੀ ਖੇਤੀ ਆ ਕੈਮੀਕਲ ਤੋਂ ਰਹਿਤ ਕਰਨੀ ਆਪਾਂ ਹੌਲੀ ਹੌਲੀ। ਕੈਮੀਕਲ ਨੁਕਸਾਨ ਹੋ ਰਹੇ ਸਰੀਰਾਂ ਨੂੰ। ਜਿਵੇਂ ਹੁਣ ਮਿਹਨਤ ਕਰਦੇ ਆ, ਜ਼ੋਰ ਲੱਗਦਾ ਰੂੜੀ ਖਿਲਾਰਨ ਤੇ। ਇਹਨਾਂ ਦਿਨਾਂ 'ਚ ਜ਼ਿਆਦਾਤਰ ਪੰਜੀਰੀਆਂ ਪੰਜੂਰੀਆਂ ਖਾਧੀਆਂ ਹੁੰਦੀਆਂ, ਪਿੰਨੀਆਂ ਪੁੰਨੀਆਂ ਦੇਸੀ, ਤੇ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਫਿਰ।
ਹੂੰ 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 ਹੂੰ
ਸ਼ੁਰੂ ਹੋ ਜਾਂਦਾ ਸੰਘਣਾ।
ਹਾਂਜੀ ਹਾਂਜੀ,
ਇੱਕ ਤਾਂ ਸਰੀਰ ਦੀ ਵਰਜਿਸ਼ ਹੁੰਦੀ ਆ
ਠੀਕ ਆ, ਠੀਕ ਆ, ਸਹੀ ਸਹੀ।
ਤੇ ਦੂਜੇ ਨੰਬਰ ਤੇ ਕੰਮ ਆਪਦਾ, ਨਾਲੇ ਵਧੀਆ ਮਿਹਨਤ।
ਹੂੰ ਹੂੰ ਹਾਂਜੀ ਹਾਂ।
ਜਿਵੇਂ ਇਹਦੇ ਮਿੱਟੀ ਤੇ ਉਪਜਾਊ ਸ਼ਕਤੀ ਵੱਧਦੀ, ਜੈਵਿਕ ਮਾਦਾ ਵੱਧਦਾ ਇਹਦੇ ਨਾਲ।
ਨਹੀਂ, ਇਸ ਦੇ ਨਾਲ ਆਪਾਂ ਨੂੰ ਜਿਵੇਂ ਖਾਦਾਂ ਕੋਈ ਘੱਟ ਪਾਉਣ ਨਾਲ ਹੁੰਦਾ ਕੁਛ, ਖਾਦਾਂ ਘੱਟ ਪੈਂਦੀ ਇਹਦੇ ਨਾਲ ਕਿ ਕਿਵੇਂ ਵੱਧ ਪੈਂਦੀ?
ਜੇ ਤਾਂ ਵੀਰੇ ਆਖੀਏ
ਕਿੱਦਾਂ?
ਕੈਮੀਕਲ ਦੇ ਮੁਕਾਬਲੇ ਫਸਲ ਤਾਂ ਹੁੰਦੀ ਹੈ ਘੱਟ ਏਕਰੀ, ਪਰ ਜਿਵੇਂ ਜਿਵੇਂ ਬੰਦਾ ਮਿਹਨਤ ਕਰਦਾ ਜਾਵੇ ਹੌਲੀ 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 ਮਹਾਰਾਜ ਕਿਰਪਾ ਕਰਦਾ।
ਅੱਛਾ, ਹੌਲੀ ਹੌਲੀ ਜਿੱਦਾਂ ਫਿਰ ਹੈ।
ਹਾਂ,
ਠੀਕ ਆ,
ਵੀ ਸ਼ੁਰੂ ਤੋਂ ਜਿਹੜੇ ਆਪਣੇ ਪੱਠੇ ਸੀ, ਐਤਕੀ ਵੀਰਾਂ ਨੇ ਖਾਦ ਪਵਾ ਤੀ, ਨਹੀਂ ਤਾਂ ਮੈਂ ਤਾਂ ਕਦੇ ਖਾਦ ਵਰਤੀ ਨਹੀਂ ਪੱਠਿਆਂ ਦੇ ਵਿੱਚ ਵੀ।
ਠੀਕ ਹੈ, ਠੀਕ ਹੈ।
ਹਾਂ,
ਤੇ ਆਪਾਂ ਨੂੰ ਜਿੱਦਾਂ ਖਾਦ ਆਪਾਂ ਯੂਰੀਆ ਪਾਉਂਦੇ ਆ ਜਾਂ DAP ਪਾਉਂਦੇ ਆ, ਉਹਦਾ ਘੱਟ ਪੈਂਦਾ ਹੁੰਦਾ, ਘੱਟ ਪੈਂਦੀ ਆ ਜਾਂ ਵੱਧ ਪੈਂਦੀ, ਜਿਵੇਂ ਕੀ ਹੁੰਦਾ ਹੁੰਦਾ?
ਨਹੀਂ ਵੀਰ ਜੀ, ਉਹ ਬਹੁਤ ਘੱਟ ਪੈਂਦੀ ਆ, ਕਿਉਂਕਿ ਯਾਰ ਉਹ ਤਾਂ ਆਪਣੇ ਤੇ ਹੈ ਨਾ, ਜਦੋਂ ਆਪਾਂ ਸਬਰ ਰੱਖਾਂਗੇ
ਯੂਰੀਆ ਆਪਾਂ ਬਹੁਤ ਘੱਟ ਪਾਵਾਂਗੇ ਫਿਰ, ਹੈਂ? ਹੂੰ ਹੂੰ
ਫਿਰ ਤਾਂ ਘੱਟ ਦੀ ਲੋੜ ਹੀ, ਜੇ ਆਪਾਂ ਬੇਸਬਰੇ ਹੋ ਜਾਈਏ ਫਿਰ ਭਲਾਂ ਦੀ ਗੱਟਿਆਂ ਦੇ ਗੱਟੇ ਸਿੱਟੀ ਜਾਓ।
ਠੀਕ ਆ। ਉਹ ਤਾਂ ਆਪਾਂ ਜਿਵੇਂ ਕਹਿ ਸਕਦੇ ਆ ਆਪਦੀ ਲੋੜ ਅਨੁਸਾਰ ਆ ਨਾ।
ਆ ਜਿਹੜੇ ਯਾਰ ਜੇ ਆਪਾਂ ਕਹਿ ਦਈਏ ਨਾ ਵੀ ਕੈਮੀਕਲ ਕਿਸਾਨ ਵਰਤਦਾ, ਤੇ ਉਹ ਮਜਬੂਰੀਆਂ ਵੀ ਕਿਸਾਨ ਦੀਆਂ, ਕੋਈ ਸ਼ੌਂਕ ਨਹੀਂ ਹੈ ਕਿਸਾਨ ਨੂੰ ਵੀ ਕੈਮੀਕਲ ਲੋਕਾਂ ਨੂੰ ਖਵਾਵੇ, ਉਹ ਮਜਬੂਰੀਆਂ ਉਹਨਾਂ ਦੀਆਂ, ਕਿਉਂਕਿ ਲਿਮਟਾਂ ਜ਼ਿਆਦੀਆਂ, ਖਰਚੇ ਜ਼ਿਆਦੇ, ਆਮਦਨ ਘੱਟ ਆ, ਮੁੱਲ ਮਿਲਦਾ ਨਹੀਂ ਸਰਕਾਰਾਂ ਵੱਲੋਂ, ਜ਼ਿਮੀਂਦਾਰ ਵਿਚਾਰਾ ਕੀ ਕਰੇ।
ਹੂੰ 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 ਠੀਕ ਆ। ਹੂੰ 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 ਹੂੰ
ਜਿਹੜੇ ਤਕੜੇ ਆ ਉਹਨਾਂ ਦੇ ਚੋਲ ਆ, ਮਾੜਾ ਜ਼ਿਮੀਂਦਾਰ ਦਿਨੋਂ ਦਿਨ ਮਰੀ ਜਾਂਦਾ, ਵਿਚਾਰਾ ਕੀ ਕਰੇ।
ਹੂੰ ਹੂੰ ਠੀਕ ਆ,
ਪਰ ਜੇ ਥੋੜ੍ਹੇ ਜਿਹੇ ਪਸ਼ੂ ਰੱਖ ਕੇ ਆਪਦਾ ਹੌਲੀ ਹੌਲੀ ਇਸ ਪਾਸੇ ਵਾਲੇ ਮਿਹਨਤ ਕਰੇ
ਠੀਕ ਆ।
ਨਹੀਂ, ਮੈਂ ਦੇਖਿਆ ਆਪਣੇ ਨਾਲ ਹੀ ਗੋਭੀ ਲਾਈ ਸੀ ਉਹਨਾਂ ਨੇ, ਆਪਾਂ ਤਾਂ ਜਿਵੇਂ ਰੂੜੀ ਪਾ ਕੇ ਪਾਈ ਹਨਾ ਲਾਈ ਗੋਭੀ, ਤੇ ਉਹਨਾਂ ਦੇ ਉੱਥੇ ਮੈਂ ਤਾਰੇ ਵਾਲੀ ਦੇਖੀ, ਪਿੰਡ ਤਾਰੇ ਵਾਲੇ, ਉਹਨਾਂ ਦੀ ਗੋਭੀ ਬਹੁਤ ਹੀ ਜ਼ਿਆਦੀ ਛੇਤੀ ਤਿਆਰ ਹੋ ਗਈ ਆ।
ਹਾਂ, ਉਹਨਾਂ ਦੀ ਗੋਭੀ ਤਾਂ ਆਪਣੀ ਗੋਭੀ ਨਾਲ ਬਹੁਤ ਫਰਕ ਆ। ਬਸ ਇਦਾਂ ਹੀ ਆ ਨਾ ਵੀ ਜਿਹੜੇ ਵੀਰ, ਹਾਂ,
ਆਪਣੀ ਹਜੇ ਗੋਭੀ 3 ਤੋਂ 4 ਪੱਤੇ ਹਜੇ ਹੁਣ ਕੱਢਦੀ ਪਈ ਆ, ਉਹਨਾਂ ਦੀ ਗੋਭੀ ਤਾਂ ਬਹੁਤ ਹੀ ਜ਼ਿਆਦੀ ਹੋ ਗਈ ਤਿਆਰ ਛੇਤੀ। ਤੇ ਉਹ ਫਿਰ ਰੇਹਾਂ ਸਪਰੇਅ ਕਰਕੇ ਹੋ ਸਕਦਾ ਵੀਰ।
ਰੇਹਾਂ ਸਪਰੇਆਂ
ਠੀਕ ਆ। ਆਪਾਂ ਤਾਂ ਜਿਵੇਂ ਹੁਣ ਵੇਲਾ ਗੋਡੀ ਕੀਤੀ, ਹੁਣ ਕੋਈ ਮਾੜੀ ਮੋਟੀ ਰੇਹ ਪਾਵਾਂਗੇ, ਜਿੱਦਾਂ ਕੋਈ ਸਪਰੇਅ ਆਪਾਂ ਜਿਹੜੀ ਘਰ ਦੀ ਤਿਆਰ ਕਰਕੇ ਸਪਰੇਅ ਉਹੀ ਕਰਨੀ ਆ।
ਜਿਹੜੀ ਆਪਾਂ ਸਪਰੇਅ ਤਿਆਰ ਕੀਤੀ ਆ, ਉਹ ਆਪਾਂ ਪਾਥੀਆਂ ਦਾ ਭਿਓਈਆਂ ਹੋਈਆਂ ਨੇ। ਆਪਣਾ ਵੀਰ ਗੁਰਪ੍ਰੀਤ ਸਿੰਘ ਦਬੜੀ ਖਾਨੇ ਵਾਲਾ, ਉਹਦੀਆਂ ਵੀਡੀਓ ਦੇਖਦੇ ਰਹੀਦਾ।
ਹਾਂਜੀ ਹਾਂਜੀ, ਠੀਕ ਆ।
ਤੇ ਡਾਕਟਰ ਹੁੰਦੇ ਸੀਗੇ ਬਾਬੇ ਰਾਮਦੇਵ ਦੇ ਨਾਲ,
ਹੂੰ ਹੂੰ
ਮੈਂ ਨਾਂ ਭੁੱਲ ਗਿਆ ਉਹਨਾਂ ਦਾ ਡਾਕਟਰ ਸਾਹਿਬ ਦਾ। ਉਹਨੂੰ ਮਤਲਬ ਕੋਈ ਤਾਂ ਕਹਿੰਦਾ ਸੀ ਮਰਵਾਤਾ, ਕੋਈ ਕੁਛ ਕਹਿੰਦਾ ਸੀ।
ਹੂੰ ਹੂੰ
ਉਹਨਾਂ ਦੀਆਂ ਬਹੁਤ ਵਧੀਆ ਵੀਡੀਓ ਹੁੰਦੀਆਂ ਸੀ, ਜਿਵੇਂ ਅੰਮ੍ਰਿਤ ਜੀਵ ਰਸ ਆਉਂਦਾ ਇੱਕ, ਉਹਦੇ ਵਾਸਤੇ ਕੀ ਆ, ਗੋਹਾ ਘੋਲਣਾ ਪੈਂਦਾ, ਗੋਹਾ, ਵੇਸਣ, ਗੁੜ ਤੇ ਗਾਵਾਂ ਦਾ ਪਿਸ਼ਾਬ, ਉਹਨੂੰ ਘੋਲ ਕੇ ਉਹ ਜੀਵ ਅੰਮ੍ਰਿਤ ਤਿਆਰ ਹੁੰਦਾ।
ਹੂੰ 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 ਹੂੰ,
ਉਹ ਉਸ ਚੀਜ਼ ਦੀ ਵਰਤੋਂ ਕੀਤੀ ਇਹਦੇ ਵਿੱਚ।
ਠੀਕ ਆ।
ਹੁਣ ਉਹ ਪਾਥੀਆਂ ਦੇ ਜਿਹੜਾ ਪਾਣੀ, ਉਹਦੀ ਸਪਰੇਅ ਕਰਾਂਗੇ, ਕਲੀ ਦਾ ਪਾਣੀ ਤੇ ਪਾਥੀਆਂ ਦਾ ਪਾਣੀ, ਇਹਨਾਂ ਨੂੰ ਰਲਾ ਕੇ ਸਪਰੇਅ ਕਰਾਂਗੇ ਇਹਦੀ।
ਹੂੰ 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 ਹੂੰ,
ਬਸ ਆਪਣੀ ਕੋਸ਼ਿਸ਼ ਤਾਂ ਇਹੀ ਆ ਵੀ ਆਪਾਂ ਇਸੇ ਚੀਜ਼ ਤੇ ਤਿਆਰ ਕਰਨਾ ਇਹਨੂੰ।
ਅੱਛਾ।
ਹੁਣ ਕਈ ਵੀਰ ਕਹਿੰਦੇ ਸੀ DAP ਪਾਓ, ਉਦਣ ਵੀਰਾਂ ਨੇ ਧੱਕੇ ਨਾਲ ਯੂਰੀਆ ਪਾਤੀ, ਪਰ ਕੋਸ਼ਿਸ਼ ਇਹੀ ਆ ਵੀ ਜਿਹੜਾ ਵੀ ਕੰਮ ਹੋਵੇ ਉਹ ਕੈਮੀਕਲ ਰਹਿਤ ਹੀ ਕਰੀਏ।
ਹੂੰ, ਠੀਕ ਆ।
ਹਾਂ,
ਚਲੋ ਠੀਕ ਆ ਜੀ, ਧੰਨਵਾਦ ਇੰਨੇ ਤੁਹਾਡਾ ਵਿਚਾਰ ਦੇਣ ਲਈ। ਸੋ ਵੀਰੋ, ਆਪਾਂ ਨੂੰ ਚਾਹੀਦਾ ਖੇਤੀ
ਕੈਮੀਕਲ ਰਹਿਤ।
ਕੈਮੀਕਲ ਰਹਿਤ ਕਰੀਏ ਤਾਂ ਬਹੁਤ ਵਧੀਆ ਹੀ। ਆਪਾਂ ਕੈਮੀਕਲ ਰਹਿਤ ਹੀ ਕਰਨੀ ਸਾਰੀ ਖੇਤੀ, ਕਿਉਂਕਿ ਆਪਾਂ ਨੂੰ ਸਰੀਰ ਤੋਂ ਵੀ ਬਹੁਤ ਜ਼ਿਆਦਾ, ਕੀ ਕਹਿ ਸਕਦੇ ਹੁੰਦੇ ਆਪਾਂ, ਸਰੀਰ ਲਈ ਵੀ ਬਹੁਤ ਮਾੜੀ ਹੁੰਦੀ ਕੈਮੀਕਲ ਖੇਤੀ, ਨੁਕਸਾਨ ਹੀ ਹੁੰਦਾ ਜੀ ਬਹੁਤ ਹੀ ਜ਼ਿਆਦਾ ਕੈਮੀਕਲ ਖੇਤੀ ਨਾਲ।
ਨੁਕਸਾਨ ਹੀ ਹੈ।
ਸੋ ਮਿਲਦੇ ਹਾਂ ਆਪਾਂ ਵਲੌਗ ਦੇ ਵਿੱਚ, ਕੋਈ ਨਹੀਂ ਆਪਾਂ ਅੱਗੇ ਵੀ ਹੋਰ ਗੱਲਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ। ਸੋ ਧੰਨਵਾਦ ਜੀ ਤੁਹਾਡਾ ਵਲੌਗ ਵੇਖਣ ਲਈ। ਸੋ ਹੁਣ ਆਪਾਂ ਕੱਢਦੇ ਪਏ ਖਾਲਾ, ਪਾਣੀ ਲਾਉਣਾ ਬਾਅਦ ਚ ਵੱਤਰ ਲਾ ਕੇ ਇਸ ਪੈਲੀ ਨੂੰ, ਫਿਰ ਇੱਥੇ ਬੀਜਾਂਗੇ ਸਬਜ਼ੀ ਕੁਛ ਨਾ ਕੁਛ। ਤੇ ਖਾਲਾ ਕੱਢੀਏ ਆਪਾਂ ਹੁਣ ਸਾਫ਼ ਕਰੀਏ ਨੇ, ਪਹਿਲਾਂ ਇੱਧਰਲੇ ਪਾਸੇ ਕੱਢੀ ਨੇ, ਫਿਰ ਉੱਧਰ ਕੱਢਾਂਗੇ। ਸੋ ਮਿਲਦੇ ਹਾਂ ਆਪਾਂ ਵੀਡੀਓ ਦੇ ਵਿੱਚ। ਦੇਖੋ ਚੱਲਾਂਗੇ। ਤਾਂ ਹਾਂਜੀ ਦੋਸਤੋ, ਆਪਾਂ ਖਾਲਾ ਵੀ ਖਾਲ ਦਿੱਤਾ ਹੈ, ਖਾਲਾ ਖਾਲ ਦਿੱਤਾ ਤੇ ਹੁਣ ਆਪਾਂ ਪਾਣੀ ਲਾਵਾਂਗੇ ਇਸ ਪੈਲੀ ਨੂੰ, ਵੱਤਰ ਲਾ ਕੇ ਫਿਰ ਇਹਦੇ ਚ ਬੀਜਾਂਗੇ ਕੁਛ ਨਾ ਕੁਛ। ਸੋ ਦੋਸਤੋ ਦੇਖੋ, ਖਾਲਾ ਵਧੀਆ ਖਾਲਿਆ ਗਿਆ, ਸਫਾਈ ਸਫੂਈ ਆਪਾਂ ਜਿੰਨੀ ਕੁ ਹੋਈ ਓਨੀ ਕਰਤੀ ਆ।
ਸਾਹ ਬਹੁਤ ਚੜ੍ਹ ਗਿਆ। ਤਾਂ ਹਾਂਜੀ ਦੋਸਤੋ, ਆਪਾਂ ਲਾ ਦੇਣ ਲੱਗੇ ਆਂ ਪਾਣੀ। ਹੁਣ ਪਾਣੀ ਲੱਗ ਚੱਲਿਆ, ਬਸ ਥੋੜ੍ਹਾ ਹੀ ਰਹਿ ਗਿਆ। ਸੋ ਦੇਖੋ। ਹਾਂਜੀ ਦੋਸਤੋ, ਆਪਾਂ ਪਾਣੀ ਲਾਈ ਜਾਂਦੇ ਸੀ ਤੇ ਹੁਣ ਮੁੰਡਾ ਕਹਿੰਦਾ ਗੰਨਾ ਖਾਣਾ। ਹੁਣ ਗੰਨਾ ਖਾਣ ਲੱਗੇ ਆਂ, ਚੂਪਣ ਲੱਗੇ ਆਂ ਗੰਨਾ। ਵੱਢ ਮੁੰਡਾ, ਸੋਹਣਾ ਗੰਨਾ ਵੇਖ ਕੇ ਵੱਢ ਲੈ ਇੱਕ। ਵੱਢ ਲਾ, ਇੰਨਾ ਟਾਈਮ।
ਇਹਦੇ ਨਾਲ।
ਆਰੀ ਨਾਲ ਕਹਿੰਦੇ ਗੰਨਾ ਵੱਢ ਲਿਆ ਹੈਂ। ਹੁਣ ਚੂਪਾਂਗੇ ਗੰਨਾ ਹੁਣ। ਸਾਫ਼ ਜਿਹਾ ਕਰ ਲਾ, ਪਾਣੀ ਹੈਗਾ, ਪਾਣੀ 'ਚ ਧੋ ਲੈਨੇ ਹਨਾ।
ਹੋਰ।
ਹੋਰ ਧੋ ਕੇ।
ਦਾ ਵੱਡਾ ਹੈ ਭੈਣ ਚੋਦ, ਬ੍ਰਹਮਾਸਤਰ।
ਗਾਲ ਨਹੀਂ ਕੱਢਣੀ ਵਿੱਚ।
ਬ੍ਰਹਮਾਸਤਰ।
ਅੱਛਾ, ਪਹਿਲਾਂ ਉਹ ਵੱਢ ਲੈਂਦਾ ਨਾ ਅੱਗੋਂ ਆਹ ਜਿਹੜੀ, ਆਹ ਅੱਗੋਂ ਫੋਟ ਜਿਹੀ ਵੱਢ ਲਾ, ਫੇਰ ਧੋ ਲੈਨੇ ਆਂ। ਹਾਂ, ਬਸ ਇੱਥੋਂ ਹੀ ਵੱਢ ਲਾ। ਹਾਂ, ਚੱਲ ਜਿੱਥੋਂ ਮਰਜ਼ੀ ਵੇਖ ਲਾ। ਹਾਂ, ਬਸ ਆਹ ਚੱਕ ਕੇ ਹੁਣ ਪਾਸੇ ਕਰ ਦੇ।
ਵਿੱਚ ਨਾ ਸਰੀਕ ਮਾਰ ਦੇ, ਪਤਾ ਨਾ।
ਵਿੱਚ ਹੀ ਸਿੱਟ ਦੇ, ਪਤਾ ਨਹੀਂ ਲੱਗਦਾ। ਚੋਰੀ ਚੋਰੀ ਗੰਨਾ ਚੂਪਣ ਲੱਗੇ ਆਂ। ਚੱਲ ਧੋ ਲਾ ਹੁਣ ਉਹ ਉੱਥੇ ਜਾ ਕੇ, ਹੈਂ। ਚਲੋ ਮਿਲਦੇ ਆਂ ਆਪਾਂ, ਗੰਨਾ ਚੂਪਦੇ ਆਂ ਨਾਲੇ ਫਿਰ ਤੁਹਾਨੂੰ ਦੱਸਦੇ ਆਂ ਗੰਨਾ ਕਿਵੇਂ ਮਿੱਠਾ ਨਿਕਲਦਾ, ਕੌੜਾ ਨਿਕਲਦਾ, ਕਿਵੇਂ ਨਿਕਲਦਾ। ਤਾਂ ਹਾਂਜੀ ਦੋਸਤੋ, ਗੰਨਾ ਮਿੱਠਾ ਹੀ ਨਿਕਲਿਆ ਕਿਸਮਤ ਨਾਲ। ਜੱਗੇ, ਦੱਸ ਕਿਵੇਂ ਗੰਨਾ ਨਿਕਲਿਆ?
अच्छा है।
ਹੈਂ?
अच्छा है।
ਕੀ ਹੈ?
मीठा है और अच्छा है। अपने उधर।
ਹਾਂਜੀ ਭਰਾ ਜੀ, ਗੰਨਾ ਕਿਵੇਂ ਨਿਕਲਿਆ? ਹੱਥ ਢਾ ਦੇ ਗੰਨੇ ਨੇ, ਹੈਂ? ਗੰਨਾ ਖਾ ਕੇ ਮਿਲਦੇ ਆਂ ਆਪਾਂ, ਗੰਨਾ ਸਾ ਚੂਪ ਕੇ। ਹੈਂ ਵੀਰੇ, ਗੰਨਾ ਮਿੱਠਾ ਬੜਾ, ਇਹਨੂੰ ਕੀ ਕੁਛ ਪਾਇਆ? ਕੋਈ ਰੇਹ ਸਪਰੇ ਕੀਤੀ, ਕਿਵੇਂ ਕੀ ਕੀਤਾ ਹੈ?
ਇਹਨੂੰ ਰੇਹ ਸਪਰੇ ਕੀਤੀ ਆ, ਪੰਡਾਂ ਦੀਆਂ ਪੰਡਾਂ, ਗੱਟਿਆਂ ਦੇ ਗੱਟੇ ਯੂਰੀਆ ਦੇ, ਗੱਟਿਆਂ ਦੇ ਗੱਟੇ DAP।
ਅੱਛਾ, ਇੰਨੀ ਜ਼ਿਆਦਾ ਪਾਈ ਯੂਰੀਆ?
ਸਹੀ ਦੱਸਾਂ?
ਹਾਂ, ਸਹੀ ਪੁੱਛਣ ਡਿਆ, ਹੋਰ ਕੀ ਕਰਨ ਡਿਆ ਮੈਂ।
ਪੈਲੀ ਵਾਹ ਕੇ ਚੰਗੀ ਤਰ੍ਹਾਂ।
ਠੀਕ ਆ।
ਉਹਦੇ ਚ ਪਾਈ ਰੂੜੀ। ਰੂੜੀ ਪਾ ਕੇ ਬੀਜ ਲਾ ਤਾ।
ਆਇਆ।
ਬੱਤਰ ਦੇ ਵਿੱਚ ਵਧੀਆ ਉੱਗ ਪਿਆ। ਕੋਈ ਖਾਦ ਨਹੀਂ, ਕੋਈ ਰੇਹ ਨਹੀਂ, ਕੋਈ ਸਪਰੇ ਨਹੀਂ। ਅੱਛਾ। ਕੁਛ ਵੀ ਨਹੀਂ ਕੀਤਾ।
ਠੀਕ ਹੈ।
ਸਿਰਫ ਪਾਣੀ ਲਾਏ ਹਨ ਦੋ ਚਾਰ। ਹੋਰ ਕੁਛ ਨਹੀਂ ਕੀਤਾ ਇਹਨੂੰ।
ਠੀਕ ਹੈ।
ਇਹ ਦੋ ਵੈਰਾਈਟੀਆਂ ਨੇ ਇਹਦੇ ਵਿੱਚ। ਇੱਕ ਤਾਂ ਹੈਗਾ 92, ਆਹ ਵਾਲਾ ਗੰਨਾ ਹੈਗਾ 92।
ਅੱਛਾ, ਆਹ ਜਿਹੜਾ।
ਹਾਂ। ਦੂਜਾ ਹੈ ਉਹ 99 ਆ। ਇਹ 92 ਦੀ ਵੈਰਾਈਟੀ ਆਪਾਂ ਖਤਮ ਕਰ ਦੇਣੀ ਆ। ਅੱਛਾ। 99 ਰੱਖਾਂਗੇ, 99 ਦਾ ਗੁੜ ਬਹੁਤ ਵਧੀਆ ਬਣਦਾ, ਸ਼ੱਕਰ ਤੇ ਗੁੜ ਸਿਰਾ ਈ। ਅੱਛਾ। ਮੈਨੂੰ 6 ਸਾਲ ਹੋ ਗਏ ਆ।
ਮੈਂ ਘਰ ਦਾ ਹੀ ਗੁੜ ਤੇ ਘਰ ਦੀ ਸ਼ੱਕਰ ਤੇ ਆਹ ਹਲਦੀ ਜਿਹੜੀ ਲਾਈ ਆ, ਘਰ ਦੀ ਹਲਦੀ।
ਹਾਂ ਹਾਂ ਅੱਛਾ।
ਬਿਨਾਂ ਰੇਹ ਸਪਰੇਅ ਤੋਂ।
ਠੀਕ ਹੈ।
ਹੌਲੀ ਹੌਲੀ ਵਧਾਵਾਂਗੇ ਗਾਂਹ ਸਿਸਟਮ ਰੇਹ ਸਪਰੇਅ ਵਾਲਾ।
ਹਾਂ ਹਾਂ।
ਜੇ ਆਪਾਂ ਆਖੀਏ ਨਾ ਵੀ।
ਤਾਂ ਹਾਂਜੀ ਦੋਸਤੋ, ਇਸ ਦੇ ਨਾਲ ਹੀ ਕਰਦੇ ਆਪਾਂ ਵਲੌਗ the and. So video ਵਧੀਆ ਲੱਗੀ ਹੋਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।